ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਲਾਈਵ ਅਪਡੇਟ। ਅਸੀਂ ਅ, ਪਨਿਹਾਰੀ ਖੜੇ ਹਾਂ। ਪਨਿਹਾਰੀ ਦੇ ਦੂਸਰੀ ਸਾਈਡ ਜਿੱਥੇ ਘੱਗਰ ਬੰਨ ਟੁੱਟਿਆ ਹੋਇਆ, ਉਸ ਦੇ ਦੂਜੀ ਸਾਈਡ ਹੈ ਜਿਹੜਾ ਨਾਗੋਕੀ ਬੰਨ ਹੈ, ਉੱਥੇ ਅਸੀਂ ਖੜੇ ਹਾਂ। ਔਰ ਉਹਦੇ ਵਿੱਚ ਸਵੇਰ ਤੋਂ ਲੈ ਕੇ ਯਾਨੀ ਕਿ ਸ਼ਾਮ ਤੱਕ ਲਾਈਵ ਵਾਲੇ ਸਾਥੀ ਜੁੜ ਜਾਓ ਚੈਨਲ ਦੇ ਉੱਤੇ, ਔਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ ਦੇ ਵਿੱਚ ਦੱਸਿਓ ਕਿ ਆਵਾਜ਼ ਵਗੈਰਾ ਸਹੀ ਆ ਰਹੀ ਹੈ ਜਾਂ ਕਿਵੇਂ ਹੈ। ਤੁਹਾਨੂੰ ਲਾਈਵ ਅਪਡੇਟ ਦੇ ਵਿੱਚ ਦੱਸ ਦਈਏ ਕਿ ਹੁਣ ਤੋਂ ਲਗਭਗ ਦੋ ਢਾਈ ਘੰਟੇ ਯਾਨੀ ਕਿ ਪਹਿਲਾਂ ਬਾਬਾ ਜੀ ਹੈ, ਬ੍ਰਹਮਦਾਸ ਬਾਬਾ ਜੀ ਹੈ, ਜਿਹੜੇ ਸੰਘਰ ਸਰ ਅ, ਸੰਘਰ ਸਰੀਤਾ ਯਾਨੀ ਕਿ ਸੰਘਰ ਪਿੰਡ ਤੋਂ ਤੋਂ ਹੈ, ਨਾਲ ਉਹ ਸੰਗਤ ਲੈ ਕੇ ਇੱਥੇ ਪਹੁੰਚੇ ਸੀ ਤੇ ਹਲੇ ਵੀ ਉਹ ਨਾਲ ਹੀ ਹੈ ਪਾਣੀ ਦੇ ਵਿੱਚ। ਯਾਨੀ ਕਿ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਕੰਮ ਹੈ ਉਹ ਹਲੇ ਵੀ ਚੱਲ ਰਿਹਾ। ਔਰ ਬੰਨ ਨੂੰ ਪੂਰੀ ਤਰ੍ਹਾਂ ਤੁਹਾਨੂੰ ਦਿਖਾ ਦਈਏ ਕਿ ਬੰਨ ਬੰਨਣ ਦੀ ਜਿਹੜੀ ਕੋਸ਼ਿਸ਼ ਹੈ ਉਹ ਬਿਲਕੁਲ ਕਾਮਯਾਬ ਹੁੰਦੀ ਤੁਹਾਨੂੰ ਦਿਖਾਈ ਦੇ ਰਹੀ ਹੈ। ਇਸ ਟਾਈਮ ਜਿਹੜਾ ਥੋੜਾ ਜਿਹਾ ਪਾੜ ਹੈ ਜਿਹੜਾ ਉਹ ਰਹਿ ਗਿਆ, ਪਰ ਕਿ ਉਹ ਬੰਨਣਾ ਯਾਨੀ ਕਿ ਬਹੁਤ ਮੁਸ਼ਕਿਲ ਸੀਗਾ। ਗੱਟੇ ਵਗੈਰਾ ਯਾਨੀ ਕਿ ਉਹਦੇ ਵਿੱਚ ਲਾ ਕੇ ਤੇ ਫਿਰ ਉਹ ਅ, ਬੰਨਿਆ ਜਾਣਾ ਸੀ। ਤੇ ਪਰ ਚਲੋ, ਦੇਰ ਆਏ ਦਰੁਸਤ ਆਏ। ਬਾਬਾ ਜੀ ਦੇ ਆਉਣ ਤੋਂ ਬਾਅਦ ਕਾਫੀ ਸੰਖਿਆ ਦੇ ਵਿੱਚ ਜਿਹੜੇ ਸਾਡੇ ਸ਼ਰਧਾਲੂ ਹੈ ਉਹ ਇੱਥੇ ਲੱਗੇ ਹੋਏ ਆ, ਸੰਗਤ ਹੈ ਜਿਹੜੀ ਉਹ ਸੇਵਾ ਦੇ ਉੱਤੇ ਲੱਗੀ ਹੋਈ ਹੈ ਤੇ ਸਮਾਂ ਵੀ ਕਾਫੀ ਹੋ ਗਿਆ। ਪਰ ਅੱਜ ਇੱਕ ਸਭ ਤੋਂ ਵੱਡੀ ਅ, ਗੱਲ ਦੇਖਣ ਨੂੰ ਇਹ ਮਿਲੀ ਕਿ ਅੱਜ ਮੌਸਮ ਬਹੁਤ ਸਾਫ਼ ਰਿਹਾ। ਮੌਸਮ ਦਾ ਕਰਕੇ ਯਾਨੀ ਕਿ ਜੇ ਕੰਮ ਹੈ ਜਿਹੜਾ ਉਹ ਵਧੀਆ ਚੱਲਦਾ ਰਿਹਾ। ਤੇ ਉਹ ਤਮਾਮ ਤੁਸੀਂ ਦੇਖੋਗੇ ਜਿਹੜੇ ਗੱਟਿਆਂ ਦੀ ਸੇਵਾ ਜਿੱਥੋਂ ਆ ਰਹੀ ਹੈ, ਪਿੱਛੇ ਤੁਸੀਂ ਉਹ ਦਿਖਾਈ ਦੇ ਰਿਹਾ ਤੁਹਾਨੂੰ ਜਿਹੜਾ ਉੱਥੋਂ ਗੱਟੇ ਲੈ ਕੇ ਤੇ ਫਿਰ ਸੰਗਤ ਯਾਨੀ ਕਿ ਇੱਥੇ ਅ, ਤੁ- ਤੁਹਾਡੇ ਸਾਹਮਣੇ ਜਿਹੜਾ ਇਹ ਬੰਨ ਹੈ ਉਹਦੇ ਉੱਤੇ ਪਹੁੰਚਦੇ ਆ। ਉਹ ਤੁਹਾਨੂੰ ਜਿਹੜੇ ਭਗਵੇਂ ਅ, ਕੱਪੜਿਆਂ ਦੇ ਵਿੱਚ ਦਿਖਾਈ ਦੇ ਰਹੇ ਨੇ, ਉਹ ਅ, ਬਾਬਾ ਬ੍ਰਹਮਦਾਸ ਜੀ ਹੈ ਸੰਘਰ ਤੋਂ, ਤੇ ਉਹ ਵੀ ਯਾਨੀ ਕਿ ਇੱਥੇ ਸੇਵਾ ਦੇ ਵਿੱਚ ਆ ਉਹ ਅ, ਲੱਗੇ ਹੋਏ ਨੇ। ਬਹੁਤ ਹੀ ਅ, ਵਧੀਆ ਸੇਵਾ ਦਾ ਜਜ਼ਬਾ ਅੱਜ ਦੇਖਣ ਨੂੰ ਮਿਲਿਆ ਪਿੰਡ ਪਨਿਹਾਰੀ ਦੇ ਅ, ਘੱਗਰ ਬੰਨ੍ਹ ਦੇ ਉੱਤੇ, ਤੇ ਤਮਾਮ ਪਿੰਡਾਂ ਦੇ ਜਿਹੜੇ ਲੋਕ ਆ ਇੱਥੇ ਅੱਜ ਉਹ ਪਹੁੰਚੇ ਸੀਗੇ। ਤੇ ਗੱਲ ਕਰੀਏ ਯਾਨੀ ਕਿ ਮੱਲੜੀ ਹੋ ਗਿਆ, ਭੀਮਾ, ਥਰਾਜ, ਦੇਸੂ, ਤੇ ਇਧਰੋਂ ਅਗਰ ਗੱਲ ਕਰੀਏ ਤਾਂ ਅ, ਸੰਗਰ ਹੋ ਗਿਆ, ਫਰਮਾਈ ਹੋ ਗਈ, ਪਨਿਹਾਰੀ ਖੁਦ ਪਿੰਡ ਦੇ ਲੋਕ, ਤੇ ਫਤਿਹਾਬਾਦ, sardulgarh, ਕਾਫੀ ਪਿੰਡਾਂ ਦੇ ਯਾਨੀ ਕਿ ਕਹਿ ਸਕਦੇ ਹਾਂ ਕਿ ਸੇਵਾਦਾਰ ਹੈ ਜਿਹੜੇ ਅੱਜ ਉਹ ਇੱਥੇ ਅ, ਲੱਗੇ ਹੋਏ ਸੀਗੇ, ਜਿਨ੍ਹਾਂ ਨੇ ਸੇਵਾ ਦੇ ਵਿੱਚ ਪੂਰਨ ਰੂਪ ਦੇ ਵਿੱਚ ਇਹਨਾਂ ਨੇ ਆਪਣਾ ਅ, ਸਹਿਯੋਗ ਦਿੱਤਾ ਹੈ। ਤੇ ਇੱਥੇ ਮੈਂ ਤੁਹਾਨੂੰ ਪਿੱਛੇ ਬੈਕ ਸਾਈਡ ਦੇ ਵਿੱਚ ਦਿਖਾ ਦਾਂ ਕਿ ਜਿਹੜਾ ਪਾਣੀ ਹੈ ਲਗਭਗ ਉਹ ਅ, ਘਟਦਾ ਹੋਇਆ ਨਜ਼ਰ ਆ ਰਿਹਾ। ਜਿਹੜੀ ਅਪਡੇਟ ਹੈ ਬੈਕ ਕਹਿ ਸਕਦੇ ਹਾਂ ਕਿ ਚਾਂਦਪੁਰਾ ਜਾਂ sardulgarh ਦੀ ਅਪਡੇਟ ਆ, ਉਹਦੇ ਵਿੱਚ ਪਾਣੀ ਹੈ ਜਿਹੜਾ ਲਗਭਗ ਇੱਕ ਫੁੱਟ ਦਾ ਪਾਣੀ ਅ, ਉਹਦਾ ਜਿਹੜਾ ਫਰਕ ਹੈ ਉਹ ਅ, ਸਾਫ਼ ਨਜ਼ਰ ਆ ਰਿਹਾ। ਪਰ ਅ, ਮੌਕੇ ਦੀ ਪਰਿਸਥਿਤੀਆਂ ਦੀ ਗੱਲ ਕਰੀਏ ਤਾਂ ਪਾਣੀ ਜਿਹੜਾ ਉਹ ਜ਼ਿਆਦਾ ਉਹਦੇ ਵਿੱਚ ਸੀਗਾ। ਤੇ ਪਰ ਇੱਥੇ ਸਾਡੇ ਸਾਥੀ ਵੀ ਖੜੇ ਆ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਅਪਡੇਟ ਦੇ ਵਿੱਚ ਤਮਾਮ ਜਿਹੜੇ ਸਾਥੀ ਆ ਉਹ ਸਾਡੇ ਇੱਥੇ ਅ, ਬਣੇ ਹੋਏ ਸੀਗੇ। ਤੇ ਮੈਂ ਤੁਹਾਨੂੰ ਦਿਖਾ ਦਾਂ ਕਿਉਂਕਿ ਇੱਧਰ ਵੀ ਸੇਵਾ। ਜੈ ਹੋ।
ਸਤਿ ਸ੍ਰੀ ਅਕਾਲ। ਤੇ ਇਹ ਉਹ ਦੇਖੋ ਜੀ ਸਾਹਮਣੇ ਬਹੁਤ ਪ੍ਰਬੰਧ ਹੈ, ਬਾਬਾ ਜੀ ਖੁਦ ਵਿੱਚ ਡਟੇ ਹੋਏ ਨੇ ਤੇ ਸੰਗਤ ਦੇ ਹਿੱਲਣ ਦਾ ਤਾਂ ਫਿਰ ਮਤਲਬ ਹੀ ਨਹੀਂ ਹੁੰਦਾ। ਸੰਗਤ ਹੋਰ ਵੀ ਆ ਰਹੀ ਹੈ, ਨਹੀਂ ਵੀ ਖੈਰ ਸੰਗਤ ਬਹੁਤ ਸੀਗੀ। ਤੇ ਸਾਡੇ ਨਾਲ ਇੱਥੇ ਗੁਰਬਾਜ ਜੋ ਕਿ ਜਾਣਦੇ ਹੋ ਇੰਸਟਾਗ੍ਰਾਮ ਤੇ ਅੱਜ ਕੱਲ੍ਹ ਪੂਰੇ ਫੇਮਸ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਰਾ ਦਿਨ ਅੱਜ ਰਹੇ ਇੱਧਰ ਹੀ ਹੈ, ਚਲੋ ਗੱਲਬਾਤ ਜ਼ਰੂਰ ਕਰਾਂਗੇ ਉਹਨਾਂ ਨਾਲ। ਹਾਂ ਬਾਈ ਗੁਰਬਾਜ, ਕੀ ਪ੍ਰਸਥਿਤੀ ਹੈ?
ਸਤਿ ਸ਼੍ਰੀ ਅਕਾਲ ਬਾਈ। ਹਾਂ ਬਾਈ, ਠੀਕ ਹੈ। ਹੁਣ ਸੰਗਤ ਆਈ ਹੈ, ਆਪਣੇ ਬਾਬਾ ਜੀ ਆਏ ਆ ਸਾਰਾ ਸੰਗਤ ਤੋਂ।
ਹਾਂ, ਕਿੰਨਾ ਟਾਈਮ ਹੋ ਗਿਆ ਬਾਬਾ ਜੀ ਨੂੰ ਆਏ ਨੂੰ?
ਤੇ ਕੱਲ ਬਾਬਾ ਜੀ ਤਾਂ ਸਵੇਰ ਦੇ ਆ ਰਹੇ, ਥੋੜਾ ਬਾਰਾਂ ਗਿਆਰਾਂ ਬਾਰਾਂ ਵਜੇ ਆਏ ਸੀ ਸ਼ਾਇਦ।
ਠੀਕ ਹੈ।
ਤੇ ਇਹਨਾਂ ਦੀ ਆਉਣ ਦਾ ਕਹੀਏ ਨਾਲ ਪ੍ਰੋਪਰ ਲਾ ਕੇ ਗੱਟੇ, ਜਿਵੇਂ ਪੰਜਾਬ ਵਾਲੇ ਬਾਈ ਬੰਨ੍ਹਦੇ ਆਪਣੇ ਜਾਲ ਦੇ ਵਿੱਚ, ਕੱਲ
ਹੂੰ ਹੂੰ
ਕਰਕੇ ਵਧੀਆ ਬਈ ਸਫਲ ਹੋ ਗਿਆ।
ਹੂੰ
ਤੇ ਪਾਣੀ ਦਾ ਲੈਵਲ ਪਰਲੇ ਪਾਸੇ ਵੀ ਝੋਨੇ ਨੰਗੇ ਹੋ ਗਏ ਬਈ, ਘਟ ਗਿਆ ਪਾਣੀ।
ਬਿਲਕੁਲ ਬਿਲਕੁਲ।
ਅੱਜ ਅੱਜ ਦੇ ਅੱਜ ਅੱਜ ਦੀ ਰਾਤ 'ਚ ਪਾਣੀ ਘਟ ਜੂਗਾ ਬਈ ਪਰਲੀ ਸਾਈਡ।
ਪਾਣੀ ਮੌਸਮ ਵੀ ਅੱਜ ਬਿਲਕੁਲ ਮਤਲਬ ਸਾਥ ਦਿੱਤਾ ਕਿਤੇ ਨਾ ਕਿਤੇ, ਮਤਲਬ ਧੁੱਪ ਰਹੀ ਹੈ ਵਧੀਆ, ਤੇ ਧੁੱਪ ਦੇ ਕਾਰਨ ਜਿਹੜਾ ਕੰਮ ਵੀ ਵਧੀਆ ਚੱਲਿਆ ਖੈਰ।
ਹਾਂ, ਬਹੁਤ ਬਈ ਵਧੀਆ। ਹਾਂ, ਸਹੀ ਗੱਲ ਆ ਬਈ।
ਤੇ ਉਹ ਤੁਹਾਨੂੰ ਦਿਖਾ ਦਾਂਗੇ ਟਰੈਕਟਰ ਦੇ ਨਾਲ ਵੀ ਜਿਹੜੇ ਗੱਟੇ ਹੈ, ਕਿਉਂਕਿ ਸਫ਼ਰ ਥੋੜ੍ਹਾ ਲੰਬਾ ਪੈ ਜਾਂਦਾ ਸੀ ਗੱਟਾ ਚੱਕ ਕੇ ਲਿਆਉਣ ਖਾਤਰ, ਤੇ ਟਰੈਕਟਰ ਜਿਹੜੇ ਦੋ ਤਿੰਨ ਹੈ ਉਹ ਪਿੱਛੇ ਯਾਨੀ ਕਿ ਉਹਨਾਂ ਨੇ ਇੱਕ ਬਣਾਇਆ ਹੋਇਆ ਸਿਸਟਮ ਹਰਾ ਪੱਠਾ ਲਿਆਉਣ ਨੂੰ ਬਣਾਉਂਦੇ ਹੁੰਦੇ ਵੈਸੇ ਤਾਂ, ਪਰ ਉਹ ਅੱਜ ਵਧੀਆ ਕੰਮ ਆ ਗਏ। ਗੱਟੇ ਵਗੈਰਾ ਉਹਦੇ 'ਤੇ ਲੱਦ ਕੇ ਜਿਹੜੇ ਉਹ ਬੰਨ੍ਹ ਦੇ ਯਾਨੀ ਕਿ ਨਜ਼ਦੀਕ ਆ ਉਹ ਪਹੁੰਚਾਇਆ ਜਾਂਦਾ। ਲਾਈਟਾਂ ਦਾ ਪੂਰਾ ਪ੍ਰਬੰਧ ਹੋ ਚੁੱਕਿਆ ਤੇ ਸੇਵਾਦਾਰ ਤੁਸੀਂ ਦੇਖੋਗੇ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਹੈ, ਤੁਹਾਨੂੰ ਉਹ ਬੰਨ੍ਹ ਦੇ ਉੱਤੇ ਦਿਖਾਈ ਦੇ ਰਿਹਾ। ਤਮਾਮ ਜਦੋਂ ਵੀ ਜ਼ਰੂਰਤ ਪੈਂਦੀ ਹੈ ਕਿਸੇ ਵੀ ਚੀਜ਼ ਦੀ ਤਾਂ ਮੰਨ ਲਓ ਉੱਥੇ ਨਾਲ ਦੀ ਨਾਲ ਹੈ ਜਿਹੜਾ ਉਹ ਕਹਿ ਸਕਦੇ ਹਾਂ ਕਿ ਬਾਬਾ ਜੀ ਇੱਕੋ ਜੈਕਾਰਾ ਲਾਉਂਦੇ ਤੇ ਜੈਕਾਰੇ ਦੇ ਨਾਲ ਹੀ ਘੱਟੋ ਘੱਟ ਸੌ ਬੰਦਾ ਗੱਟਾ ਲੈ ਕੇ ਉੱਥੇ ਤਿਆਰ ਹੋ ਜਾਂਦਾ। ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਅੱਜ ਪਹੁੰਚੇ ਨੇ ਸੰਗਤ ਨੂੰ ਲੈ ਕੇ। ਤੋ ਸਾਥੀਓ, ਇਹ ਸੀਗੀ ਬਿਲਕੁਲ ਲਾਈਵ ਅਪਡੇਟ ਹੁਣ ਦੀ ਸ਼ਾਮ ਦੀ, ਤੇ ਲਾਈਵ ਅਪਡੇਟ ਦੇ ਵਿੱਚ ਜੇ ਤਮਾਮ ਜਾਣਕਾਰੀ ਤੁਹਾਨੂੰ ਦਿੱਤੀ ਹੈ ਕਿ ਇਸ ਟਾਈਮ ਕੰਮ ਹੈ ਉਹ ਹਲੇ ਵੀ ਚੱਲ ਰਿਹਾ, ਹਲੇ ਵੀ ਡਟੇ ਹੋਏ ਨੇ ਬਾਬਾ ਜੀ ਹੈ, ਸੰਗਤ ਹੈ ਸਾਰੀ ਟੋਟਲ ਆ ਉਹ ਟੋਟਲ ਦੀ ਟੋਟਲ ਹੈ ਜਿਹੜੀ ਉਹ ਡਟੀ ਹੋਈ ਹੈ। ਤੇ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ ਤਾਂ ਕਿ ਆਮ ਲੋਕਾਂ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ ਤੇ ਜਿਹੜੀ ਅਪਡੇਟ ਹੈ ਘੱਗਰ ਨਦੀ ਦੀ ਅਪਡੇਟ ਆ ਉਹ ਜਿਹੜੀ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚ ਸਕੇ ਵੀ ਜਿਹੜਾ ਬੰਨ ਪਨਿਹਾਰੀ ਵਾਲਾ ਟੁੱਟਿਆ ਸੀ ਉਹ ਲਗਭਗ ਹੁਣ ਇਸ ਟਾਈਮ ਅਸੀਂ ਕਹਿ ਸਕਦੇ ਹਾਂ ਕਿ ਬੰਨਿਆ ਜਾ ਚੁੱਕਾ ਹੈ। ਸਤਿ ਸ਼੍ਰੀ ਅਕਾਲ, ਰੱਬ ਰਾਖਾ, ਧੰਨਵਾਦ।
ਚੱਲਣਾ
ਹੂੰ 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 ਓਏ ਹੋਏ
ਆ ਕ੍ਰੀਏਟ ਪੋਸਟ।
ਹੂੰ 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 ਕ੍ਰਿਸ ਪੋਸਟ ਕੀ ਹੈ?
ਕਲੋਸ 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 ਤੇ ਨਹੀਂ ਹੁੰਦਾ। ਉਹ ਲਾਈਵ ਚੱਲੀ ਜਾਂਦੀ ਆ ਅਜੇ ਵੀ।
ਨਹੀਂ ਬਾਤ
ਬਾਬਾ ਬੈਠਾ ਚਾਹੀਦਾ ਕੰਮ ਹੋ ਗਿਆ।